ਅੱਗੇ ਉੱਥੇ ਉਹ ਕਰ ਲੈ ਹੈ ਦੁਬਾਰਾ ਸੁਣ।
ਪ੍ਰਧਾਨ ਬਣ ਜਾਣਾ ਮੰਨ ਗਏ ਨਾ
ਡਾਕੂਮੈਂਟ ਦੀ ਫੋਟੋ ਖਿੱਚ ਲੈਣ ਦੇ ਯਾਰ। ਆਈ ਮੈਂ ਸਰਪੰਚ ਸਾਹਿਬ, ਮੇਰਾ ਕਰ ਲੇਗਾ ਤੂੰ। ਸਰਪੰਚ ਸਾਹਿਬ ਆਈ ਮਾੜਾ ਜਿਹਾ। ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ।
ਹਾਂਜੀ ਹਾਂਜੀ ਕੀ ਕਰਨਾ, ਤੁਸੀਂ ਕੀ ਕਰਨਾ ਚਾਹੁੰਦੇ ਹੋ?
ਇਹਦਾ ਕੋਈ
ਇਹ ਗੱਡੀ ਲੱਦਣ ਦੀ ਨਾ ਬਣਾਓ ਵਿਚਾਰਿਆਂ ਦੀ, ਉਹਦਾ ਹੈਲਪ ਕਰ ਰਿਹਾ ਵਿਚਾਰਾ।
ਹਾਂਜੀ ਹਾਂਜੀ ਕੀ ਕਰਨਾ ਤੁਸੀਂ, ਕੀ ਕਰਨਾ ਚਾਹੁੰਦੇ ਹੋ?
ਦਰਸ਼ਨ ਵਾਸਤੇ ਕਹਿ ਰਹੇ ਹਾਂ।
ਇਹ ਗੱਡੀ ਵਾਲੇ ਨਾ ਦੂਜਾ ਵਾਰੀ ਕਾਂਡ ਕਰ ਰਹੇ ਹੈ, ਇਹ ਇਹ
ਹੈਲੋ,
ਨਹੀਂ, ਇਹੀ ਇਹੀ ਗੱਡੀ ਸੀ, ਇਹੀ ਗੱਡੀ ਤਾਂ ਨਹੀਂ ਹੋਣੀ ਪਹਿਲੇ।
ਗਲਤ ਹੋ ਰਿਹਾ। ਹਾਂਜੀ ਹਾਂਜੀ ਹਾਂਜੀ
ਹਾਂ,
ਮੈਂ ਦੱਸ ਦਿੰਦਾ।
ਨਹੀਂ, ਜਿਹੜਾ ਹੁਣ ਟਰੈਲਾ ਗਿਆ
ਗੱਡੀ ਦਾ ਨੰਬਰ ਲੈ ਲਓ
ਵੀ ਮੈਨੂੰ ਨਹੀਂ ਮੌਕਾ ਮਿਲਿਆ ਲਿਖਣ ਦਾ ਜਾਂ ਕੋ
ਉਹੀ ਸੀ।
ਭਾਜੀ। ਦੇਖ, ਕੋਈ ਗਰੀਬ ਬੰਦਾ ਚਾਹੇ ਬੱਚੇ ਲੰਗਰ।
ਓ ਯਾਰ, ਓ ਭਾਈ, ਉਹ ਸਾਈਡ ਤੇ ਹੋ ਜਾਓ,
ਜਾਂ
ਉਧਰ
ਹਾਂਜੀ ਹਾਂਜੀ
ਸਾਈਡ ਤੇ ਹੋ ਤੁਸੀਂ, ਸਾਈਡ ਤੇ ਹੋ ਜਾਓ ਯਾਰ।
ਸਾਈਡ ਮਾ ਆਪਾਂ ਕਰ ਲਈਏ ਆ ਜਾਓ।
ਇੱਕ ਮਿੰਟ, ਸਾਡੇ ਕੋਲ ਆਏਗਾ।
ਕੋਈ ਗੱਲ ਕੋਈ ਨਾ, ਨੰਬਰ ਹੈਗਾ,
ਜਾਓ ਜਾਓ ਜਾਓ, ਸਾਈਡ ਤੇ ਹੋ ਜਾਓ।
ਨਾ ਨਾ, ਮੈਂ ਕੱਢ ਰਿਹਾ
ਉਹ
ਪਿਆਰ ਨਾਲ ਗੱਲ ਹੋਏਗੀ,
ਪੁੱਤ,
ਤੁਸੀਂ ਸਾਈਡ ਤੇ ਹੋ ਜਾਓ ਵੀਰੇ, ਕੋਈ ਗੱਲ ਨਹੀਂ, ਜਾਓ।
ਠੀਕ ਹੈ?
ਲੈ ਯਾਰ, ਲੈ ਲਓ ਸੀ ਐਚ ਜ਼ੀਰੋ ਜ਼ੀਰੋ।
ਇਹ ਗਲਤ ਹੋ ਰਿਹਾ ਜੀ। ਇਹ ਲੈ,
ਉਹ ਇੱਕ ਮਿੰਟ ਯਾਰ, ਹੈਗਾ ਸਾਡੇ
ਹੈਗਾ ਹੈਗਾ।
ਇਹ ਲਓ, ਇਹ ਭਾਜੀ ਨੰਬਰ ਲੈ ਲਓ।
ਦੇਖਾਂ।
ਸਾਡੇ ਕੋਲ ਐਸੀ ਗਲਤੀ ਨਹੀਂ ਹੈ, ਸਾਡੇ
ਹਾਂਜੀ।
ਹੈਗਾ। ਚਲ ਬਸ ਫਿਰ ਚੁੱਪ ਕਰ ਜਾ ਹੁਣ ਯਾਰ, ਕਿਉਂ?
ਬੱਚੇ ਵੀ ਲੰਘਦੇ ਆ ਛੋਟੇ ਛੋਟੇ। ਹਾਂਜੀ, ਚੱਲ ਕਿਆ ਚੁੱਪ ਕਰ
ਕੋਈ ਨਹੀਂ, ਕੋਈ
ਓ ਯਾਰ, ਕੋਈ ਗੱਲ ਨਹੀਂ ਯਾਰ, ਜਾਓ
ਜੀ।
ਕੋਈ ਨਹੀਂ, ਕੋਈ ਨਹੀਂ ਜੀ।
ਤੁਸੀਂ, ਬੈਠ ਜਾਓ।
ਪੀ ਵੀ ਜ਼ੀਰੋ ਪੀ ਵੀ ਜ਼ੀਰੋ ਦੋ।
ਕਿਉਂ ਚੁੱਪ ਕਰ ਜੀਏ?
ਕੀ ਕਰੇਗਾ ਤੂੰ, ਕੀ ਕਰੇਗਾ?
ਨਾ ਨਾ, ਗਰੀਬ ਬੰਦਾ ਕੱਲ ਨੂੰ, ਨਾ ਨਾ, ਕੱਲ ਨੂੰ ਗਰੀਬ ਬੰਦਾ ਸਾਡੇ ਬੱਚਿਆਂ ਨੂੰ ਮਾਰ ਕੇ ਗੱਡੀ ਲੰਘ ਜਾਏਗਾ।
ਕੀ ਕਰੋਗੇ ਤੁਸੀਂ?
ਦੂਜਾ ਵਾਰੀ ਦੂਜਾ ਵਾਰੀ ਕਾਂਡ ਹੋ ਰਿਹਾ। ਨਾ ਨਾ, ਦੂਜਾ ਵਾਰੀ ਕਾਂਡ ਹੋ ਰਿਹਾ। ਕੋਈ ਬੋਲਣ ਤਾਂ ਹੈ ਨਹੀਂ।
ਸਾਡੇ ਨਾਲ ਕੀ ਲੜ
ਲੜਨ ਵਾਲਾ ਕੰਮ ਨਹੀਂ ਕਰ ਰਿਹਾ ਮੈਂ।
ਪਊਆ ਪੀ ਕੇ ਸਾਡੇ ਤੇ ਹੈਵੀ ਹੋ ਰਿਹਾ।
ਚਾਹੇ ਬਾਹਰਲਾ ਬੰਦਾ ਹੈ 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 ਤਾਂ।
ਇਹਦਾ ਮਤਲਬ ਜਾਣਦਾ ਸਭ ਕੁਛ, ਤਾਂ ਹੀ ਰੌਲਾ ਪਾਉਂਦਾ
ਨਹੀਂ ਨਹੀਂ, ਜਾਣਦਾ ਨਹੀਂ ਹੈ ਕਿਸੇ ਨੂੰ।
ਪਿਤਾ ਨਾਮ
ਕਿਸੇ ਨਾ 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 ਨਾ, ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ
ਤਾਂ ਹੀ ਰੌਲਾ ਪਾਉਣਾ।
ਪਿਤਾ ਦਾ ਨਾਮ ਦੱਸੋ ਯਾਰ, ਕੀ ਹੈ ਤੇਰਾ?
ਹੈ ਕਿਆ? ਨਾ, ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ ਹੈ ਕਿਆ?
ਪਿਤਾ ਦਾ ਨਾਮ ਦੱਸ ਕੀ ਹੈ ਯਾਰ? ਕੀ ਹੈ ਨਾਮ, ਕੀ ਹੈ?
ਸਤਿ ਸ਼੍ਰੀ ਅਕਾਲ, ਮੈਂ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਇਸ ਸਮੇਂ ਖੜੇ ਹੋਏ ਹਾਂ ਅਸੀਂ ਜਨਸੂਆ ਦੇ ਵਿੱਚ।
ਨਹੀਂ ਜਾਣਦੇ।
ਕਾਫੀ ਰੌਲਾ ਪਿਆ ਹੋਇਆ ਹੈ। ਇੱਥੇ ਇੱਕ ਇੱਕ ਸ਼ਖਸ ਦੀ ਟਰਾਲੇ ਦੇ ਨਾਲ ਯਾਨੀ ਨੀਚੇ ਆ ਕੇ ਮੌਤ ਹੋ ਜਾਂਦੀ ਹੈ ਤੇ ਜਿੱਥੇ ਇੱਕ ਪਬਲਿਕ ਇਕੱਠੀ ਹੋ ਜਾਂਦੀ ਹੈ ਤੇ ਰੌਲਾ ਪੈ ਰਿਹਾ। ਹਾਲਾਂਕਿ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ। ਸੋ ਜਿਹੜੀ ਡੈੱਡ ਬੋਡੀ ਹੈ, ਹਜੇ ਤੱਕ ਉਰੇ ਜਿੰਨੇ ਵੀ ਗੱਡੀਆਂ ਨੇ, ਲੋਕ ਹੈ, ਉਹਨਾਂ ਨੂੰ ਕਿਤੇ ਹਸਪੀਟਲ ਦੇ ਵਿੱਚ ਜਾਂ ਕਿਤੇ ਪਹੁੰਚਾਇਆ ਨਹੀਂ ਗਿਆ, ਪਰ ਟਰੈਲੇ ਨੂੰ ਯਾਨੀ ਪ੍ਰਸ਼ਾਸਨ ਨੇ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਥਾਣੇ 'ਚ ਪਹੁੰਚਾ ਦਿੱਤਾ। ਸੋ ਗੱਲਬਾਤ ਕਰਾਂਗੇ ਕਿ ਬਹੁਤ ਸਾਰੇ ਲੋਕ ਇਕੱਠੇ ਹੋਏ ਹੋਏ ਨੇ, ਕਹਿੰਦੇ ਕਿ ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ। ਸੋ ਜਨਸੂਆ ਦੇ ਵਿੱਚ ਅਸੀਂ ਖੜੇ ਹੋਏ ਹਾਂ।
ਹਾਂ, ਕੋਈ ਗੱਲ ਨਹੀਂ।
ਵੀਰ ਵੀਰ ਜੀ, ਕੀ ਕੀ ਵਾਰਦਾਤ ਹੋਈ ਹੈ, ਕੀ ਗੱਲਬਾਤ ਹੋਈ ਹੈ ਇੱਥੇ?
ਅਸੀਂ ਖੜੇ ਹਾਂ। ਬੰਦੇ ਦੇ ਫੋਟੋ ਵੀ ਪਏ ਨੇ। ਗਰੀਬ ਬੰਦੇ ਦੀ ਗਰੀਬ ਬੰਦੇ ਦੀ ਨਹੀਂ ਸੁਣ ਰਿਹਾ ਕੋਈ।
ਕੀ ਵਾਰਦਾਤ?
ਕੋਈ ਗੱਲ ਨਹੀਂ, ਬਾਹਰਲਾ ਬੰਦਾ ਹੈ, ਕੋਈ ਗੱਲ ਨਹੀਂ।
ਐਕਸੀਡੈਂਟ ਹੋ ਗਿਆ।
ਇਹਨਾਂ ਦੀ ਸੇਵਾ ਕਰ ਰਿਹਾ।
ਜਦੋਂ ਅਸੀਂ ਆ ਕੇ ਕੀਤਾ ਤਾਂ ਇੱਕ ਆਦਮੀ ਦੀ ਮੌਤ ਹੋ ਚੁੱਕੀ ਜੀ ਗੱਡੀ ਨਾਲ ਜਾਂ ਕਿਵੇਂ ਵੀ ਹੈ, ਉਹ ਬਾਕੀਆਂ ਤਫਤੀਸ਼
ਪਤਾ ਕਿਆ ਐਕਸੀਡੈਂਟ ਹੋਇਆ ਹੈ? ਗਰੀਬ ਬੰਦੇ ਦੀ ਮਦਦ ਕਰਨੀ ਚਾਹੀਦੀ ਹੈ, ਤਾਂ ਚਾਹੇ ਬਾਹਰਲਾ ਹੋਵੇ ਚਾਹੇ ਆਪਣਾ ਹੋਵੇ, ਮਦਦ ਕਰਨੀ ਚਾਹੀਦੀ ਹੈ ਬਾਜੀ।
ਤੇ ਉਸ ਤੋਂ ਬਾਅਦ 'ਚ ਟਰੱਕ ਨੂੰ ਤਾਂ ਪਹਿਲਾਂ ਭੇਜ ਫੜਨਾ ਜ਼ਰੂਰੀ ਹੈ, ਕੋਈ ਉਹ ਨਹੀਂ ਕਿ ਉਹ ਲੰਘ ਜਾਵੇ। ਤੇ ਹੁਣ ਆਦਮੀ ਤਾਂ
ਨਹੀਂ, ਤੁਸੀਂ ਹੁਣ ਟਰੱਕ ਨੂੰ ਫੜਿਆ, ਤੁਸੀਂ ਹੁਣ ਜਿਹੜਾ ਟਰੱਕ ਸੀ ਉਹ ਹੈਂ?
ਟਰੱਕ ਨੂੰ ਫੜ ਲਿਆ, ਟਰੱਕ ਨੂੰ ਚੌਂਕੀ ਭੇਜਤਾ ਤੇ ਡੈੱਡ ਬੋਡੀ ਨੂੰ ਭੇਜ ਰਹੇ ਆ।
ਤੁਹਾਡੇ ਵੱਲੋਂ ਵੀਰ ਜੀ, ਤੁਹਾਡੇ ਤੁਸੀਂ ਦੱਸੋ ਥੋੜੀ ਜਿਹੀ ਕੀ ਕਾਰਵਾਈ ਹੋ ਰਹੀ ਹੈ ਟਰੱਕ ਨੂੰ ਯਾਨੀ ਇੱਥੇ ਭੇਜ
ਹਾਂ, ਜੇ ਬੰਦਾ ਮਰਿਆ ਉਹਦੀ ਕਾਰਵਾਈ ਕਿਆ ਕਰ ਰਹੇ ਹੋ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਲੈ ਲਿਆ ਸੀ ਅਸੀਂ ਤੇ ਭੇਜਤਿਆ ਸੀ ਟਰੱਕ, ਠੀਕ ਹੈ, ਮੌਕੇ ਤੇ।
ਅੱਛਾ, ਤੁਹਾਨੂੰ ਕੀ ਕਾਲ ਆਈ ਹੈ?
ਚਲੋ, ਮੇਰਾ ਤਾਂ ਲੈ ਲਿਓ।
ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ, ਤੁਹਾਨੂੰ ਕਾਲ ਕੀ ਆਈ ਸੀ?
ਨਾ ਕਾਰਵਾਈ ਤੁਸੀਂ ਕਿਆ ਕਰੋਗੇ?
ਕਿੱਦਾਂ ਦੀ ਵਾਰਦਾਤ ਹੋਈ ਹੈ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ?
ਇੱਥੇ ਪ੍ਰਸ਼ਾਸਨ ਨੇ ਸਾਨੂੰ ਦੱਸਿਆ ਸੀ ਵੀ ਜਾ ਰਹੇ ਸੀ ਅੱਗੇ, ਠੀਕ ਹੈ, ਤੇ ਟਰੱਕ ਨਾਲ ਕਿਸੇ ਇੱਕ ਵਿਅਕਤੀ ਦੀ ਨਾਮਲੂਮ ਦੀ ਡੈਥ ਹੋ ਗਈ ਸੀ, ਠੀਕ ਹੈ ਜੀ। ਮੌਕੇ ਤੇ ਅਸੀਂ ਆ ਗਏ ਉੱਥੇ ਤੇ ਆ ਕੇ ਅਸੀਂ ਜੋ ਵੀ ਹੈ ਬਣਦੀ ਕਾਰਵਾਈ ਅਮਲ ਵਿੱਚ ਲਿਆ।
ਅੱਛਾ, ਜਿਹੜੇ ਸ਼ਖਸ ਦੀ ਡੈਥ ਹੋਈ ਹੈ ਉਹਨੂੰ ਹਸਪੀਟਲ ਪਹੁੰਚਾਇਆ ਗਿਆ ਜਾਂ
ਨਹੀਂ, ਹਾਲੇ ਤੱਕ ਪਿਆ ਬਾਜੀ।
ਨਹੀਂ ਬਚਾਉਣਾ।
ਨਹੀਂ, ਹਾਲੇ ਤੱਕ ਨਹੀਂ ਪਹੁੰਚਾਇਆ। ਜੇ ਬਚ ਜਾਂਦਾ ਉਹ ਤੇ ਭੈਣ ਚੋਦ ਉਹਦੇ ਛੋਟੇ ਛੋਟੇ ਬੱਚੇ ਸੀਗੇ। ਅੱਜ ਕੋਈ ਬੋਲ ਰਿਹਾ? ਕੋਈ ਬੱਚਾ ਬੋਲ ਰਿਹਾ ਅੱਜ?
ਨਹੀਂ ਨਹੀਂ, ਐਂਬੂਲੈਂਸ ਆਈ ਸੀ ਇਹਨਾਂ ਤੋਂ ਇਹ ਪੁੱਛੋ।
ਆਈ ਸੀਗੀ ਬਾਜੀ, ਇਹਨਾਂ ਕੋਲ ਨਾ, ਇਹਨਾਂ ਕੋਲ ਪੁੱਛੋ ਵੀ ਕੋਈ ਆਇਆ ਸੀਗਾ, ਚਾਹੇ ਮਾਰਨਾ ਫਿਰ ਵੀ ਮੈਂ ਮਦਦ ਕਰਨਾ ਚਾਹੁੰਦਾ।
ਐਂਬੂਲੈਂਸ ਆਈ ਸੀ ਕਿ ਨਹੀਂ? ਆਈ ਸੀ, ਫਿਰ ਕਿਉਂ ਨਹੀਂ ਡੈਡ ਸੀ, ਚੱਕਿਆ ਕਿਉਂ ਨਹੀਂ?
ਇਹ ਲੋਕ ਰੌਲਾ ਇਹਨਾਂ ਜਿੱਦਾਂ ਦੁਨੀਆ ਰੌਲਾ ਪਾਉਣ ਵਾਲੀ ਹੈ, ਪਰ ਕਿਸੇ ਨੇ ਕੋਈ ਹੈਲਪ।
ਚਾਹੇ ਬਾਹਰਲਾ ਬੰਦਾ ਹੋਵੇ।
ਕਿ ਅਸੀਂ ਹੈਲਪ ਕਰਦੇ ਹਾਂ ਜੀ, ਇੱਦਾਂ ਕਰਕੇ
ਜਦੋਂ ਪ੍ਰੂਫ ਮਿਲ ਗਿਆ ਫਿਰ ਕਿਉਂ ਨਹੀਂ ਚੱਕਦੇ?
ਮੇਰਾ ਨੰਬਰ ਲੈ ਲੈ।
ਸਾਡੇ ਕੋਲ ਇਸ ਟਾਈਮ ਕੋਈ ਮੌਕੇ ਤੇ
ਫਿਰ ਕਿਉਂ ਨਹੀਂ ਚੁਕਾਇਆ ਇਹਨਾਂ ਨੇ?
ਜੇ ਉਸ ਟਾਈਮ ਨਾ ਉਸ ਟਾਈਮ ਵੱਜ ਜਾਂਦਾ
ਇਹ ਲੋਕ ਰੌਲਾ ਪਾਉਣ ਲਈ ਨੇ।
ਕੀ ਪਤਾ ਉਹ ਜਿਉਂਦਾ
ਛੋਟੇ ਬੱਚੇ ਹੋਣ, ਛੋਟੇ ਛੋਟੇ ਬੱਚੇ ਹੋਣ, ਜੇ ਬਚ ਜਾਂਦਾ ਵਿਚਾਰਾ
ਏਦਾਂ ਨਹੀਂ ਕੀਤਾ, ਉਹ ਨਹੀਂ
ਕਿਵੇਂ ਪ੍ਰੂਫ ਕਰਤਾ ਉਹ ਮਰਿਆ ਸੀ?
ਸੋ ਧੰਨਵਾਦ। ਤੁਸੀਂ ਤੁਸੀਂ ਇੱਥੇ ਰਹਿੰਦੇ ਹੋ?
ਓਨਲੀ ਮੌਜੂਦਾ ਸੀਗਾ ਮੈਂ ਉਸ ਟਾਈਮ ਓਨਲੀ।
ਉਹ ਤਾਂ ਸਾਲੇ ਡਰਾਈਵਰ ਨੇ। ਉਹਨੇ ਕਹਿਤਾ ਮਰ ਗਿਆ ਤਾਂ ਮਰ ਗਿਆ, ਜੇ ਮੈਂ ਕਹਿ ਤੂੰ ਮਰ ਗਿਆ ਤੂੰ ਮਰ ਗਿਆ।
ਇੰਨਾ ਸੈੱਟ ਹੋਇਆ ਸੀਗਾ।
ਕੌਣ ਬੰਦਾ ਸੱਟ ਹੋਇਆ ਸੀ?
ਉਹ ਜਿਹੜਾ ਸੜਕ ਤੋਂ ਜਾ ਰਿਹਾ ਸੀਗਾ ਡਰਾਈਵਰ ਤਾਂ ਬਹੁਤ ਕੁਝ, ਕਿਤੇ ਵੀ ਕੋਈ ਕਸੂਰ ਨਹੀਂ ਸੀਗਾ। ਉਹ ਲੈਫਟ ਰਾਈਟ ਸਾਈਡ ਸਾਈਡ ਤੇ ਬਹੁਤ ਦੂਰ ਲੈ ਗਿਆ ਸੀ ਗੱਡੀ ਕਿ ਉਹ ਬਚ ਜਾਏ। ਉਹ ਤੋਂ ਚੱਲਿਆ ਵੀ ਨਹੀਂ ਸੀ ਜਾ ਰਿਹਾ, ਜਿਹੜਾ ਇੰਨੇ ਦਾਰੂ 'ਚ ਸੈੱਟ ਸੀਗਾ। ਉਹਨੇ ਬਹੁਤ ਬਚਾਇਆ, ਫਿਰ ਵੀ ਉਹ ਜਿਹੜਾ ਡਰਿੰਕ ਸੀ ਸੀਗਾ ਜਿਹਦੀ ਡੈਥ ਹੋ ਗਈ, ਉਹ ਵਿੱਚ ਵੱਜਿਆ ਆਟੋਮੈਟਿਕਲੀ ਤੇ ਡਰਾਈਵਰ ਨੇ ਡਰਾਈਵਰ ਦਾ ਕੋਈ ਕਿਤੇ ਵੀ ਕੋਈ ਕੋਈ ਕਸੂਰ ਨਹੀਂ ਹੈ।
ਯਾਨੀ ਡਰਾਈਵਰ ਨੇ ਪਛਾਣ
ਬਹੁਤ ਕੋਸ਼ਿਸ਼ ਕੀਤੀ, ਡਰਾਈਵਰ ਦਾ ਕਿਤੇ ਕੋਈ ਕਸੂਰ ਨਹੀਂ ਹੈ, ਡਰਾਈਵਰ ਨੇ ਗਲਤੀ ਨਹੀਂ ਹੈਗੀ।
ਥੱਪੜ ਮਾਰੇਗਾ। ਥੱਪੜ ਮਾਰੇਗਾ।
ਅੱਛਾ, ਮੈਨੂੰ ਇਹ ਦੱਸੋ ਕਿ ਜਿਹੜਾ ਯਾਨੀ ਵਾਰਦਾਤ ਉਧਰ ਉਧਰ ਉਹ ਬੰਦਾ ਬੰਦਾ ਕਿਵੇਂ, ਕਿੱਥੇ ਦਾ ਸੀ? ਪ੍ਰਵਾਸੀ ਸੀ?
ਪ੍ਰਵਾਸੀ ਹੈ, ਪ੍ਰਵਾਸੀ ਮਜ਼ਦੂਰ ਹੈ ਉਹ, ਤੇ ਉਹ ਠੇਕੇ ਤੋਂ ਜਿਸ ਟਾਈਮ ਨਿਕਲਿਆ ਉਹਦੀ ਹਾਲਤ ਚੱਲਣ ਯੋਗ ਵੀ ਨਹੀਂ ਸੀਗੀ।
ਕੋਈ ਆਇਆ ਉਹਦੇ ਉਹਦੇ ਵਿੱਚ ਹੱਕ ਦੇ ਵਿੱਚ ਜਾਂ ਉਹਦੇ ਜਾਣ
ਕੋਈ ਹੱਥ ਉਹਦੇ ਹੱਥ 'ਚ ਕੋਈ ਵੀ ਅਣਪਛਾਤਾ ਅਣਪਛਾਤਾ ਬੰਦਾ ਉਹ ਚੱਲਣ ਚੱਲਣ ਯੋਗ ਵੀ ਨਹੀਂ ਸੀਗਾ।
ਬਹੁਤ ਕੋਸ਼ਿਸ਼ ਕਰੀ ਉਹਨੂੰ
ਕਿ ਬਚਾ ਲਿਆ ਡਰਾਈਵਰ।
ਉਹਦਾ ਉਹਦਾ ਦਮ ਅਸੀਂ ਜਿਹੜੀ ਫਸਟ ਏਡ ਉਹ ਕੀਤੀ ਜੀ, ਬਹੁਤ ਕੋਸ਼ਿਸ਼ ਕਰੀ, ਬਟ ਅਨਨੋਨ ਸੀ। ਅਸੀਂ ਫਸਟ ਏਡ ਵੀ ਦਿੱਤੀ, ਬਟ ਉਹ ਡੈਡ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਐਂਬੂਲੈਂਸ ਪਹੁੰਚੀ, ਅਦਰਵਾਈਜ਼ ਬਾਕੀ ਜਿਹੜੀ ਕਾਰਵਾਈ ਉਹ ਪੁਲਿਸ ਮਹਿਕਮਾ।
ਡੈੱਡ ਬੋਡੀ ਕਿੱਥੇ ਹੈ?
ਪੂਰੇ ਸਮੇਂ ਤੇ।
ਡੈੱਡ ਬੋਡੀ ਕਿੱਥੇ ਹੈ?
ਉਹ ਆਈ ਸੀ ਜੀ, ਉਹਨਾਂ ਨੇ ਕਿਹਾ ਕਿ ਡੈਡ ਹੈ, ਕਿ ਡੈਡ
ਪੂਰੇ ਸਮੇਂ ਤੇ ਆਈ ਆ, ਜਿਸ ਟਾਈਮ ਆਈ ਉਹਨਾਂ ਨੂੰ ਆਉਣ ਨੂੰ ਟਾਈਮ ਲੱਗਦਾ।
ਕਿ ਡਿਪਾਰਟਮੈਂਟ ਦੇ ਅਹ, ਜਿਹੜਾ ਵੀ ਕੰਪਰੋਮਾਈਜ਼ ਕਰਕੇ ਅਸੀਂ ਉਹਨੂੰ ਉਹ ਕਰਾਂਗੇ।
ਲਿਆ ਲੈ ਇੱਧਰ ਦੇਖ, ਮੇਰਾ ਨੰਬਰ ਲੈ ਲਿਆ ਇਹਨਾਂ ਨੇ ਸਾਰਾ ਨੇ, ਮੈਂ ਸਾਰਾ ਪ੍ਰੂਫ ਦਿੱਤਾ ਇਹਨਾਂ ਨੂੰ। ਤੇ ਦੇਖ, ਚਾਹੇ ਬਾਹਰਲਾ ਬੰਦਾ ਹੈ, ਮੈਂ ਇਹਨਾਂ ਦੀ ਸੇਵਾ ਕਰਨਾ ਚਾਹੁੰਦਾ ਹਾਂ। ਕੋਈ ਇਹ ਨਹੀਂ ਹੈ ਕੋਈ ਕਿਸੇ ਨੇ ਮਦਦ ਨਹੀਂ ਕੀਤੀ ਇਹਨਾਂ ਦੀ, ਮੈਂ ਮਦਦ ਕਰ ਰਿਹਾ, ਚਾਹੇ ਬਾਹਰਲਾ ਬੰਦਾ ਹੈ, ਮੈਂ ਸੇਵਾ ਕਰਨਾ ਚਾਹੁੰਦਾ ਇਹਨਾਂ ਦੀ। ਦੇਖ, ਜੋ ਵੀ ਕੀਤਾ ਹੈ ਗੱਡੀ ਵਾਲੇ ਨੇ, ਮੇਰੇ ਕੋਲ ਫੋਟੋਆਂ ਵੀ ਪਈਆਂ ਨੇ। ਕੋਈ ਮਦਦ ਨਹੀਂ ਕਰਨਾ ਚਾਹੁੰਦਾ ਬਾਹਰਲੇ ਬੰਦੇ ਦੀ, ਮੈਂ ਫਿਰ ਵੀ ਕਰ ਰਿਹਾ ਇਹਨਾਂ ਦੀ।
ਇਹ ਕਹਿੰਦਾ ਜੀ ਸੇਵਾ ਕਰੂੰਗਾ ਸਵੇਰੇ।
ਸੇਵਾ ਕਰਨਾ ਚਾਹੁੰਦਾ ਮੈਂ।
ਸੋ ਦੇਖ ਲਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਜਨਸੂਏ ਦੇ ਵਿੱਚ ਕਤਲ ਯਾਨੀ ਡੈਥ ਹੋਈ ਹੈ। ਟਰੇਲੇ ਨੇ ਕਹਿੰਦੇ ਨੇ ਬਚਾਉਣ ਦੀ ਕੋਸ਼ਿਸ਼ ਕੀਤੀ। ਇੱਕ ਜਿਹੜਾ ਵਿਅਕਤੀ ਸੀ ਠੇਕੇ ਦੇ ਕੋਲੋਂ ਨਿਕਲਦਾ ਹੈ ਦਾਰੂ ਪੀ ਕੇ, ਜਿਸ ਤਰ੍ਹਾਂ ਦੇ ਅਸੀਂ ਉਰੇ ਬਿਆਨ ਲਿੱਤੇ ਹੈ ਲੋਕਾਂ ਦੇ, ਜਿਹੜੀ ਇੱਥੇ ਪਬਲਿਕ ਹੈ, ਕਿ ਕਹਿੰਦੇ ਨੇ ਕਿ ਜਿਹਦੀ ਡੈਥ ਹੋਈ ਹੈ, ਹਾਲਾਂਕਿ ਅਣਪਛਾਤਾ ਬੰਦਾ ਹੈ, ਪ੍ਰਵਾਸੀ ਹੈ, ਅ, ਯਾਨੀ ਬਾਹਰ ਦਾ ਹੈ, ਪਰ ਹਜੇ ਪਹਿਚਾਣ ਨਹੀਂ ਹੈ। ਪਰ ਜਿਹੜੀ ਗੱਡੀ ਸੀ, ਟਰੈਲਾ ਸੀ, ਉਹਨੇ ਪਛਾਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸ਼ਰਾਬ ਦੇ ਨਾਲ ਡੱਕਿਆ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ, ਐਂਬੂਲੈਂਸ ਵੀ ਆਉਂਦੀ ਹੈ। ਸੋ ਆਪਾਂ ਗੱਲਬਾਤ ਕਰਾਈ, ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ। ਸੋ ਤੁਸੀਂ ਆਪਣੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਦੂਆ ਦੇ ਨਾਲ ਸੋਨੂ ਜਾਸਲਾ ਦੀ ਰਿਪੋਰਟ, ਰਾਜ।